50 ਹੀ ਸ਼ਿਵ ਸੈਨਾ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ, 50 ਬੰਦੇ ਆ ਤਾਂ 50 ਹੀ ਸ਼ਿਵ ਸੈਨਾ ਹੈ।
ਇਹਨਾਂ ਚੋਂ ਅਸਲੀ ਕਿਹੜੀ ਹੈ, ਰਜਿਸਟਰਡ ਕਿਹੜੀ ਹੈ?
ਰਜਿਸਟਰਡ ਇੱਕ ਹੈ ਜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ। ਜਗਦੀਸ਼ ਤਾਂਗੜੀ ਇਹਦੇ ਜਿਹੜੇ ਸੀਗੇ ਉਹ ਹੈੱਡ ਹੁੰਦੇ ਸੀਗੇ ਜੀ। ਗੁੜ ਮੰਡੀ ਲੁਧਿਆਣੇ ਦੇ ਵਿੱਚ ਮਹਾਵੀਰ ਮੰਦਿਰ ਹੈ, ਉੱਥੇ ਬਹਿੰਦੇ ਹੁੰਦੇ ਸੀਗੇ। ਬਹੁਤ ਪੁਰਾਣੇ ਮੇਰੇ ਵਾਕਫ ਹੈ। ਹੁਣ ਤੇ ਖੈਰ ਸਵਰਗ ਸਿਧਾਰ ਗਏ, ਚਲੇ ਗਏ। ਬਹੁਤ ਪੁਰਾਣੇ ਮੇਰੇ ਵਾਕਫ ਰਹੇ ਹੈ। ਅਸੀਂ ਉਹਨਾਂ ਤੋਂ ਸਿੱਖਿਆ ਹਿੰਦੂਇਜ਼ਮ ਸਟਾਰਟਿੰਗ 'ਚ। ਉਹਨਾਂ ਨੇ ਮੈਨੂੰ ਦੋ ਸਟੇਟ ਦਾ ਪ੍ਰਧਾਨ ਬਣਾਇਆ ਸੀਗਾ, ਇੱਕ ਹਰਿਆਣਾ ਔਰ ਪੰਜਾਬ। ਮੈਂ ਦੋਵੇਂ ਸਟੇਟਾਂ ਦਾ ਅਧਿਅਕਸ਼ ਰਿਹਾ ਜੀ ਸ਼ਿਵ ਸੈਨਾ ਦਾ, ਅਖਿਲ ਭਾਰਤੀ ਸ਼ਿਵ ਸੈਨਾ। ਪੰਜਾਬ ਦੀ ਤਾਂ ਇਹੀ ਸ਼ਿਵ ਸੈਨਾ ਰਜਿਸਟਰਡ ਹੈ ਜੀ, ਇੱਕ ਕੱਲੀ।
ਹੋਰ ਕੋਈ ਨਹੀਂ ਹੈ?
ਬਾਕੀ ਬਾਲਾ ਸਾਹਿਬ ਠਾਕਰੇ ਦੀ ਹੈ। ਜੇ ਬਾਲਾ ਸਾਹਿਬ ਠਾਕਰੇ ਦੀ ਤੁਸੀਂ ਗੱਲ ਕਰਦੇ ਹੋ, ਬਾਲਾ ਸਾਹਿਬ ਠਾਕਰੇ ਕਦੇ ਪੰਜਾਬ ਆਏ ਹੀ ਨਹੀਂ। ਕਦੇ ਵੀ ਨਹੀਂ ਆਏ ਜੀ ਉਹ।
ਕਦੇ ਵੀ ਨਹੀਂ ਆਏ।
ਉਹਨਾਂ ਨੂੰ ਪਤਾ ਸੀਗਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਜੋ ਚੱਲ ਰਿਹਾ ਉਹ ਬਿਲਕੁਲ ਗਲਤ ਚੱਲ ਰਿਹਾ, ਸਿੱਖਾਂ ਨੂੰ, ਮਤਲਬ ਸਿੱਖਾਂ ਦਾ ਨਰਸੰਹਾਰ ਹੋ ਰਿਹਾ ਇੱਥੇ। ਬਾਲਾ ਸਾਹਿਬ ਨੂੰ ਪਤਾ ਸੀਗਾ ਵੀ ਇੱਥੇ ਗਲਤ ਹੋ ਰਿਹਾ ਸਿੱਖਾਂ ਨਾਲ, ਉਹ ਤਾਂ ਇਹਨਾਂ ਦੇ ਨਾਲ ਨਹੀਂ ਖੜੇ ਇੱਥੇ ਆ ਕੇ। ਇਸੇ ਕਰਕੇ ਜਗਦੀਸ਼ ਤਾਂਗੜੀ ਜੀ ਨੇ ਫਿਰ ਅਲੱਗ ਸ਼ਿਵ ਸੈਨਾ ਬਣਾਈ ਸੀ। ਬਾਲਾ ਸਾਹਿਬ ਠਾਕਰੇ ਕਦੇ ਵੀ ਨਹੀਂ ਆਏ ਪੰਜਾਬ। ਸਨਮਾਨ ਕਰਦੇ ਸੀ ਸਿੱਖਾਂ ਦਾ, ਬਹੁਤ ਸਨਮਾਨ ਕਰਦੇ ਹੁੰਦੇ ਸੀ ਜੀ। ਐਸੀ ਗੱਲ ਨਹੀਂ, ਮੈਂ ਮਿਲਿਆ ਜੀ, ਮੈਂ ਦੇਖਿਆ ਉਹਨਾਂ ਨੂੰ, ਅਸੀਂ ਗੱਲਾਂ ਕੀਤੀਆਂ ਉਹਨਾਂ ਨਾਲ। ਬਾਲ ਠਾਕਰੇ ਤਾਂ ਹੀ ਉਹਨਾਂ ਨੇ ਕਦੇ ਇੱਥੇ ਦੇ ਹਿੰਦੂਵਾਦੀਆਂ ਨੂੰ ਕਦੇ ਉਹਨਾਂ ਨੇ ਸਪੋਰਟ ਨਹੀਂ ਦਿੱਤੀ। ਉਹ ਜਾਣਦੇ ਸੀਗੇ ਕਿ ਹਿੰਦੂ ਔਰ ਸਿੱਖ ਜਿਹੜੇ ਹੈ, ਇਹ ਜਿੰਨਾ ਇਹਨਾਂ ਦੇ ਵਿੱਚ ਆਪਸ 'ਚ ਬਹੁਤ ਜ਼ਿਆਦਾ ਪ੍ਰੇਮ ਪਿਆਰ ਰਹੇਗਾ, ਉਹਦੇ ਨਾਲ ਪੂਰੇ ਮੁਲਕ ਦੀ ਡਿਵੈਲਪਮੈਂਟ ਉਹਦੇ ਨਾਲ ਵਧੇਗੀ।
ਪਰ ਸੰਤਾਂ ਨੂੰ ਤਾਂ ਚੈਲੰਜ ਉਹਨਾਂ ਨੇ ਕੀਤਾ ਸੀ।
ਹਾਂ, ਕੀਤਾ।
ਸੰਤਾਂ ਦੀ ਤਸਵੀਰ ਤਾਂ ਤੁਸੀਂ ਆਪਣੇ ਘਰੇ ਵੀ ਰੱਖੀ ਹੋਈ ਹੈ।
ਹਾਂ, ਹਾਂਜੀ, ਹੈਗੀ ਹੈ ਜੀ। ਨਹੀਂ, ਸੰਤਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਸੀ, ਪਰ ਉਹ ਨਹੀਂ ਆਏ ਸਾਹਮਣੇ ਫਿਰ। ਸਾਹਮਣੇ ਵੀ ਤੇ ਨਹੀਂ ਨਾ ਆਏ ਜੀ ਫਿਰ। ਫਿਰ ਉਹਨਾਂ ਨੇ ਕਿਹਾ ਠੀਕ ਹੈ ਜੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਭਈਆ ਮਰਦ ਦਲੇਰ ਹੈਗੇ ਆ, ਸੰਤ ਹੈਗੇ ਆ, ਤੇ ਉਹ ਨਹੀਂ ਬਾਹਰ ਆਏ ਉਸ ਟਾਈਮ, ਨਿਕਲ ਆਪਣੇ ਘਰ ਆਰਾਮ ਨਾਲ ਬਹਿ ਗਏ ਉਹ। ਇਹ ਵੀ ਇੱਕ ਇੱਜ਼ਤ ਕਰ, ਮੈਂ ਤਾਂ ਇਹਨੂੰ ਇੱਜ਼ਤ ਕਰਨਾ ਹੀ ਮੰਨਦਾ ਹਾਂ ਜੀ। ਕੋਈ ਕੁਝ ਵੀ ਕਹਿੰਦਾ ਰਵੇ, ਉਹਨਾਂ ਨੇ ਸੰਤਾਂ ਦੀ ਇੱਜ਼ਤ ਕੀਤੀ ਹੈ। ਨਹੀਂ, ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਤੋਂ ਵੱਡਾ, ਬਾਲਾ ਸਾਹਿਬ ਠਾਕਰੇ ਤੋਂ ਵੱਡਾ ਕਿਹੜਾ ਲੀਡਰ ਹੋਇਆ ਜੀ ਹਿੰਦੂਆਂ ਦਾ, ਜਿਨ੍ਹਾਂ ਨੇ ਅਮਰਨਾਥ ਯਾਤਰਾ ਤੱਕ ਖੁਲਵਾਈ ਹੈ। ਅੱਜ ਉਹਨਾਂ ਦੇ ਸਿਧਾਂਤ, ਉਹਨਾਂ ਦੀਆਂ ਗੱਲਾਂ ਤੁਸੀਂ ਇੱਥੋਂ ਦੀ ਸ਼ਿਵ ਸੈਨਾਵਾਂ 'ਚ ਦਿਖਾਓ ਜਰਾ ਥੋੜਾ ਜਿਹਾ, ਕਿਸੇ ਨੂੰ ਪੁੱਛੋ ਹਿੰਦੂਇਜ਼ਮ ਦੇ ਮੇਨ ਇਸ਼ੂਜ਼ ਕਿਆ ਨੇ, ਹਿੰਦੂ ਧਰਮ ਦੇ ਮੇਨ ਚੁਣੌਤੀਆਂ ਕਿਆ ਹੈ, ਕਿਆ ਪ੍ਰੋਬਲਮਸ ਹੈਗੀ ਹੈ। ਕਦੇ ਇਹਨਾਂ ਨੂੰ ਤੁਸੀਂ ਡਿਸਕਸ ਕਰਦੇ ਹੋਏ ਨਹੀਂ ਸੁਣਿਆ ਹੋਏਗਾ ਜੀ ਅੱਜ ਤੱਕ। ਇਹਨਾਂ ਨੂੰ ਬਸ ਇਹ ਪਤਾ ਕਿ ਫਲਾਣੇ ਤੇ ਪਰਚਾ ਕਰਾਉਣਾ, ਫਲਾਣੇ ਨੂੰ ਦੱਬ ਲਓ, ਫਲਾਣੇ ਨੂੰ ਮਾਫੀ ਦੇਣੀ ਹੈ, ਨਹੀਂ ਦੇਣੀ ਹੈ, ਫਲਾਣਾ ਕਰਨਾ, ਇੱਥੇ ਤੱਕ ਸੀਮਿਤ ਹੈ ਜੀ। ਨਹੀਂ, ਅੱਜ ਲਿਵ ਇਨ ਰਿਲੇਸ਼ਨ ਅੱਜ ਪੂਰੀ ਸੁਸਾਇਟੀ ਦੇ ਉੱਤੇ, ਹਿੰਦੂ ਇੱਥੇ ਬਹੁਸੰਖਿਅਕ ਹੈ ਇੰਡੀਆ ਦੇ ਵਿੱਚ, ਹੈ ਨਾ ਜੀ? 80, 85% ਜਿਹੜੀ ਪੋਪੂਲੇਸ਼ਨ ਹੈ ਉਹ ਹਿੰਦੂਆਂ ਦੀ ਹੈ।
ਹਿੰਦੂਇਜ਼ਮ।
ਕਿਆ ਹਿੰਦੂਆਂ ਨੂੰ ਹੀ ਸਭ ਤੋਂ ਜ਼ਿਆਦਾ ਨਹੀਂ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਕਿ ਲਿਵ ਇਨ ਰਿਲੇਸ਼ਨ ਹੈ, ਆਫਟਰ ਮੈਰੀਟਲ ਰਿਲੇਸ਼ਨ ਹੈ, ਕਿ ਵਿਆਹ ਤੋਂ ਬਾਅਦ ਕੋਈ ਵੀ ਆਦਮੀ ਕਿਸੇ ਵੀ ਜਨਾਨੀ ਨਾਲ ਕੁਝ ਵੀ ਕਰਦਾ ਫਿਰਦਾ ਰਹੇ, ਕੋਈ ਪ੍ਰੋਬਲਮ ਨਹੀਂ ਹੈ?
ਸਮਾਜ ਟੁੱਟ ਰਿਹਾ ਹੈ ਜੀ, ਲੇਕਿਨ ਬਿਲਕੁਲ ਪਿਨ ਡ੍ਰੌਪ ਸਾਇਲੈਂਸ ਹੈ।
ਤੁਸੀਂ ਇੰਨਾ ਖੁੱਲ੍ਹ ਕੇ ਬੋਲਦੇ ਹੋ, ਤੁਹਾਡਾ ਵਿਰੋਧ ਨਹੀਂ ਹੁੰਦਾ?
ਹਾਂਜੀ, ਹੁੰਦਾ ਹੈ ਜੀ। ਬਾਈਕਾਟ ਹੋਇਆ ਮੇਰਾ, ਹੋ ਗਿਆ, ਉਹਨੂੰ ਕਿਆ, ਹੁਣ ਸਰੀਰ ਰਹਿ ਗਿਆ ਜੀ। ਮਾਰਨੀ ਹੈ ਕਿਸੇ ਨੇ ਗੋਲੀ ਮਾਰ ਜਾਓ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ। ਹੁਣ ਸਿਰਫ ਬੋਡੀ ਬਚੀ ਹੈ, ਬਾਕੀ ਤੇ ਕਰ ਹੀ ਲਿਆ ਨਾ ਜੀ ਸਾਰਾ। ਬਾਕੀ ਤੇ ਜੋ ਇਹਨਾਂ ਨੇ ਕਰਨਾ ਸੀ ਕਰ ਲਿਆ ਸੰਤਾਂ ਦੀ ਫੋਟੋ ਤੋਂ ਬਾਅਦ। ਮੇਰਾ ਸੋਸ਼ਲ ਬਾਈਕਾਟ ਹੋਇਆ, ਇੱਥੇ ਹੀ ਖੜ੍ਹ ਕੇ ਝੂਠ ਬੋਲ ਕੇ ਇੱਥੇ ਜਾ ਕੇ ਵੀਡੀਓ ਬਣਾਇਆ ਗਿਆ ਕਿ ਫੋਟੋ ਤੇ ਇਸ ਮੰਦਿਰ 'ਚ ਲੱਗੀ ਹੋਈ ਹੈ, ਜਦ ਕਿ ਇਹ ਮੰਦਿਰ ਉਸ ਟਾਈਮ ਪੇਂਟ ਵੀ ਨਹੀਂ ਹੋਇਆ ਸੀਗਾ। ਮੇਰੇ ਕੋਲ ਆਥੈਂਟਿਕ ਸਬੂਤ ਹੈ ਇਸ ਗੱਲ ਦੇ ਵੀ ਫੋਟੋ ਇੱਥੇ ਨਹੀਂ ਲੱਗੀ ਹੋਈ ਸੀਗੀ, ਔਰ ਸਬੂਤ ਇਸ ਗੱਲ ਦੇ ਵੀ ਹੈ ਕਿ ਫੋਟੋ ਮੇਰੇ ਘਰੇ ਲੱਗੀ ਹੋਈ ਸੀਗੀ। ਦੋਵਾਂ ਦੇ ਸਬੂਤ ਹੈ।
ਤਸਵੀਰ ਲਾਉਣ ਦਾ ਕਾਰਨ?
ਮੇਰੇ ਦਿਲ ਦੇ ਨਜ਼ਦੀਕ ਹੈ ਜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਮੇਰੇ ਦਿਲ ਦੇ ਨਜ਼ਦੀਕ ਹੈ ਜੀ। ਇੱਕ ਇਹੋ ਜਿਹੀ ਸ਼ਖਸੀਅਤ ਜਿਹਨੇ ਸਾਰਾ ਕੁਝ ਆਪਣੇ ਧਰਮ ਲਈ ਵਾਰਤਾ, ਉਸ ਤੋਂ ਵੱਡਾ ਯੋਧਾ ਇਸ 20ਵੀਂ ਸਦੀ ਦਾ ਨਹੀਂ ਹੈ ਜੀ ਕੋਈ। ਮੇਰੇ ਗੁਰੂ ਜੀ ਕਹਿੰਦੇ ਹੁੰਦੇ ਆ, ਬਹੁਤ ਵਾਰੀ ਕਿਹਾ ਜੀ ਉਹਨਾਂ ਨੇ ਵੀ ਹਰ ਮੰਦਿਰ ਦੇ ਵਿੱਚ ਇੱਕ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ ਔਰ ਲਿੱਟੇ ਦੇ ਜਿਹੜੇ ਚੀਫ ਸੀਗੇ, ਵੀ ਉਹ ਹੋਣੇ ਚਾਹੀਦੇ ਆ ਹਰ ਮੰਦਿਰ ਦੇ ਅੰਦਰ। ਕਈ ਵਾਰੀ ਕਿਹਾ ਉਹਨਾਂ ਨੇ ਆਪਣੇ ਇੰਟਰਵਿਊ 'ਚ, ਖੁੱਲ੍ਹ ਕੇ ਕਿਹਾ ਜੀ ਉਹਨਾਂ ਨੇ। ਤੇ ਮੇਰੇ ਮਨ 'ਚ ਸਨਮਾਨ ਹੈ ਸੰਤਾਂ ਲਈ, ਔਰ ਆਖਰੀ ਸਾਹ ਤੱਕ ਰਹੇਗਾ।
ਕਾਰਨ ਕਿਉਂ ਹੋਣੇ ਚਾਹੀਦੇ?
ਕਿਹਨੂੰ ਆਈਡਲ ਬਣਾਈਏ ਫਿਰ? ਸਾਵਰਕਰ ਜੀ ਨੂੰ ਬਣਾ ਲਈਏ, ਜਿਨ੍ਹਾਂ ਨੇ ਸਜ਼ਾ ਹੁੰਦੇ ਹੀ 6 ਮਹੀਨੇ ਬਾਅਦ ਹੀ ਪਹਿਲਾ ਮਾਫੀਨਾਮਾ ਲਿਖ ਕੇ ਦੇ ਦਿੱਤਾ ਸੀਗਾ।
ਬੜਿਆਂ ਦੇ ਆਈਡੀਅਲ ਆ, ਪਿੱਛੇ ਫਿਲਮ ਵੀ ਬਣੀ ਆ ਉਹਨਾਂ ਦੇ।
ਕੋਈ ਨਾ, ਕਿਆ ਹੋ ਗਿਆ ਜੀ ਫਿਰ? ਝੂਠ ਥੋੜ੍ਹੀ ਬੋਲ ਰਹੇ ਹਾਂ ਜੀ ਅਸੀਂ। ਮਾਫੀਨਾਮੇ ਲਿਖ ਕੇ ਦਿੱਤੇ ਆ ਉਹਨਾਂ ਨੇ ਅੰਗਰੇਜ਼ਾਂ ਨੂੰ। ਅੰਗਰੇਜ਼ਾਂ ਤੋਂ 60 ਰੁਪਏ ਮਹੀਨਾ ਪੈਨਸ਼ਨ ਮਿਲੀ ਆ ਉਹਨਾਂ ਨੂੰ। ਕੋਈ ਕਹਿ ਦੇਵੇ ਆ ਕੇ ਵੀ ਇਹ ਫੈਕਟ ਗਲਤ ਹੈ ਮੇਰਾ, ਜੋ ਮੈਂ ਕਹਿ ਰਿਹਾ ਜੀ। ਇਹਦੇ 'ਚ ਕਿਆ ਹੈ ਜੀ? 6 ਮਹੀਨੇ ਬਾਅਦ ਪਹਿਲਾ ਮਾਫੀਨਾਮਾ ਲਿਖਿਆ ਇਹਨਾਂ ਨੇ, ਸਾਵਰਕਰ ਨੇ, ਤੇ ਫਿਰ ਸਾਵਰਕਰ ਨੂੰ ਮੰਨ ਲਈਏ? 60 ਰੁਪਏ ਮਹੀਨਾ ਉਹਨਾਂ ਤੋਂ ਪੈਨਸ਼ਨ ਲੈਂਦੇ ਰਹੇ ਆ ਸਾਵਰਕਰ। ਸਾਵਰਕਰ ਨੇ ਈਵਨ ਆਜ਼ਾਦ ਹਿੰਦ ਫੌਜ 'ਚ ਜਦ ਭਰਤੀ ਸੁਭਾਸ਼ ਚੰਦਰ ਬੋਸ ਨੇ ਲਾਈ ਹੈ, ਸਾਵਰਕਰ ਨੇ ਪੰਚਜਨਿਆ ਦੇ ਵਿੱਚ ਵੀ ਇਹਦਾ ਵਰਣਨ ਹੈ। ਪੰਚਜਨਿਆ ਅਖਬਾਰ ਉਸ ਟਾਈਮ ਚੱਲਦੀ ਹੁੰਦੀ ਸੀ ਸੰਘ ਵਾਲਿਆਂ ਦੀ। ਸਾਵਰਕਰ ਨੇ ਉਸ ਟਾਈਮ ਜਗ੍ਹਾ ਜਗ੍ਹਾ ਘੁੰਮ ਕੇ ਇੱਕ ਰੈਲੀਆਂ ਕਰਕੇ ਇਹ ਗੱਲ ਕਹੀ ਹੈ ਕਿ ਤੁਸੀਂ ਆਜ਼ਾਦ ਹਿੰਦ ਫੌਜ 'ਚ ਸ਼ਾਮਿਲ ਨਾ ਹੋ ਕੇ ਬ੍ਰਿਟਿਸ਼ ਫੌਜ ਦੇ ਵਿੱਚ ਸ਼ਾਮਿਲ ਹੋਵੋ। ਹਿੰਦੂਆਂ ਨੂੰ ਅਪੀਲ ਕੀਤੀ ਹੈ, ਔਰ ਇੱਕ ਵਾਰੀ ਨਹੀਂ ਕੀਤੀ, ਕਈ ਵਾਰੀ ਕੀਤੀ ਹੈ।
ਸੁਭਾਸ਼ ਚੰਦਰ ਬੋਸ ਦੇ ਖਿਲਾਫ ਖੜੇ ਹੋਏ ਸੀ।
ਖਿਲਾਫ। ਪੰਚਜਨਿਆ 'ਚ ਕਾਰਟੂਨ ਛਪਿਆ ਜਿਹਦੇ ਸਾਵਰਕਰ ਦੇ ਹੱਥ 'ਚ ਇੱਕ ਤੀਰ ਕਮਾਨ ਹੈ, ਗਾਂਧੀ ਖੜੇ ਹੈ, ਮੋਹਨਦਾਸ ਕਰਮਚੰਦ ਗਾਂਧੀ, ਉਹਨਾਂ ਦੇ 10 ਸਿਰ ਹੈ ਰਾਵਣ ਦੀ ਤਰ੍ਹਾਂ, ਔਰ ਇੱਕ ਸਿਰ ਉਹਦੇ 'ਚ ਸੁਭਾਸ਼ ਚੰਦਰ ਬੋਸ ਦਾ ਹੈ ਔਰ ਸਾਵਰਕਰ ਨੇ ਤੀਰ ਚੜਾਇਆ ਹੋਇਆ ਹੈ। ਪੰਚਜਨਿਆ ਦਾ ਬਹੁਤ ਫੇਮਸ ਕਾਰਟੂਨ ਹੈ, ਲੱਭ ਲਿਓ। ਉਹਨਾਂ ਨੂੰ ਆਈਡਲ ਮੰਨ ਲਈਏ ਜੀ, ਜਿਹੜੇ ਮੁਲਕ ਗੁਲਾਮ ਕਰਨ ਵਾਲਿਆਂ ਨਾਲ ਖੜੇ ਆ ਹਮੇਸ਼ਾ, ਕਿਹਨੂੰ ਆਈਡਲ ਮੰਨੀਏ ਫਿਰ? ਹੋਰ ਕੋਈ ਦਿਖਾਓ ਮੈਨੂੰ, ਦਿਓ ਕੋਈ ਆਈਡੀਅਲ ਜਿਹੜਾ ਸੰਤਾਂ ਦੀ ਬਰਾਬਰੀ ਕਰਦਾ ਹੋਵੇ, ਧਰਮ ਵਾਸਤੇ ਮਰਨ ਦਾ ਜਿਹਦੇ ਅੰਦਰ ਹੌਸਲਾ ਹੋਵੇ। ਅਸੀਂ ਐਕਸੈਪਟ ਕਰਨ ਨੂੰ ਤਿਆਰ ਹਾਂ।
ਪੜ੍ਹਿਆ ਹੋਣਾ ਤੁਸੀਂ, ਤਾਂ ਹੀ ਆਈਡੀਅਲ ਮੰਨਿਆ।
ਹਾਂ, ਮੈਂ ਜਦ
ਤੁਸੀਂ ਤਾਂ ਦੇਖਿਆ ਹੀ ਹੋਣਾ।
ਹਾਂਜੀ?
ਤੁਸੀਂ ਤਾਂ ਦੇਖਿਆ ਹੀ ਹੋਣਾ।
ਨਹੀਂ ਖੈਰ, ਚਲੋ ਕਦੇ ਫੇਰ ਗੱਲ ਕਰਾਂਗੇ। ਤੇ ਮੇਰਾ ਕਹਿਣ ਦਾ ਭਾਵ ਹੈ ਵੀ ਜਦ ਇਹ ਇੱਥੋਂ ਦੀ ਸ਼ੁਰੂਆਤ ਕਿੱਥੋਂ ਹੋਈ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਸਨਮਾਨ ਤਾਂ ਮੈਂ ਸ਼ੁਰੂ ਤੋਂ ਕਰਦਾ ਰਿਹਾ ਜੀ, ਐਸੀ ਗੱਲ ਨਹੀਂ ਹੈ। ਲੇਕਿਨ ਇਹਦੇ 'ਚ ਮੋੜ ਇੱਕ ਤਾਂ ਆਇਆ, ਅੰਬਾਲਾ ਦਾ ਇੱਕ ਹਿੰਦੂਵਾਦੀ ਹੈ, ਵਕੀਲ ਵਕੂਲ ਵੀ ਹੈ ਜੀ, ਉਹ ਹੈ ਤੇ ਅੱਧਾ ਹੀ ਦਿਮਾਗ ਹੈ। ਤੇ ਉਹਨੇ ਚੈਲੰਜ ਕਰਤਾ ਵੀ ਅਸੀਂ ਪੰਜਾਬ ਦੇ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਜਿਹੜਾ ਹੈ ਨਾ, ਹਰਿਆਣਾ ਦੇ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਵੀ ਅਸੀਂ ਸੰਤ ਜੀ ਦੀ ਫੋਟੋ ਉਤਰਵਾਵਾਂਗੇ। ਮੈਨੂੰ ਫੀਲ ਹੋਇਆ, ਮੈਂ ਬਾਜ਼ਾਰ ਗਿਆ, ਸੰਤਾਂ ਦਾ ਬਹੁਤ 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 ਸੋਹਣਾ ਪੋਸਟਰ, ਉਹ ਵਾਕਈ ਬਹੁਤ ਸ਼ਾਨਦਾਰ ਪੇਂਟਿੰਗ ਹੈ, ਉਹ ਮੈਂ ਲਿਆ ਤੇ ਮੈਂ ਆਪਣੇ ਘਰ ਲਾ ਲਿਆ। ਉਹ ਫੋਟੋ ਜਿਹੜੀ ਸੀਗੀ, ਉਹਦੇ 'ਚ ਵੀ ਕੁਝ ਨਹੀਂ ਸੀਗਾ, ਬੇਅਦਬੀ ਵਾਲਾ ਮਾਮਲਾ ਉਹਦੇ 'ਚ ਵੀ ਕੱਖ ਨਹੀਂ ਸੀਗਾ। ਉਹ ਕਦੇ ਫਿਰ ਤੁਹਾਨੂੰ ਇੱਕ ਅਲੱਗ ਤੋਂ ਦੱਸੂੰਗਾ ਵੀ ਉਹਦੇ 'ਚ ਕਿਆ ਕਿਆ ਚੀਜ਼ਾਂ ਸੀਗੀਆਂ। ਇਹ ਚੀਜ਼ ਮੇਰੇ ਨਾਲ ਹੋਈ ਹੈ, ਮੈਨੂੰ ਤਾਂ ਪਤਾ ਹੈ ਜੀ। ਉਹ ਫੋਟੋ ਜਿਹੜੀ ਸੀਗੀ, ਉਹ ਮੈਂ ਇੱਕ ਬਿਲਕੁਲ ਨਿਆਣ ਮੱਤ 'ਚ ਕਹਿ ਲਓ ਵੀ ਚਲੋ, ਮੈਂ ਉਹਦੇ 'ਚ ਕੈਪਸ਼ਨ ਪਾਈ ਵੀ "शिवजी महाराज के घर में बुद्ध और सिख जरनैल", ਬਸ ਇੰਨਾ ਉਹਦਾ ਟਾਈਟਲ ਸੀਗਾ, ਉਹ ਮੈਂ ਫੋਟੋ ਪਾ ਦਿੱਤੀ। ਉਸ ਤੋਂ ਬਾਅਦ ਫਿਰ ਜੋ ਜਹਾਨ ਦਾ ਮੇਰੇ ਖਿਲਾਫ ਇਹਨਾਂ ਨੇ ਸਟਾਰਟ ਕੀਤਾ ਜੀ, ਫਿਰ ਬਾਈਕਾਟ ਕਰਨਾ ਸ਼ੁਰੂ ਕੀਤਾ ਜੀ ਮੇਰਾ। ਫਿਰ ਮੈਂ ਪੜ੍ਹਨਾ ਸ਼ੁਰੂ ਕੀਤਾ ਸੰਤਾਂ ਨੂੰ। ਮੈਂ ਕਿਹਾ ਯਾਰ, ਇੰਨੀ ਤਾਂ ਕੋਈ ਗੱਲ ਨਹੀਂ ਸੀਗੀ। ਫਿਰ ਮੈਂ ਪੜ੍ਹਿਆ ਜੀ, ਅਲੱਗ-ਅਲੱਗ ਕਿਤਾਬਾਂ ਪੜ੍ਹੀਆਂ ਜੀ, ਗੂਗਲ ਤੇ ਬਹੁਤ ਸਰਚ ਕਰਿਆ, ਸੁਬਰਾਮਨਿਅਮ ਸਵਾਮੀ ਜੀ ਦੇ ਮੈਂ ਇੰਟਰਵਿਊ ਫਿਰ ਬਹੁਤ ਸੁਣਿਆ, ਕਈ ਕਈ ਵਾਰ ਸੁਣੇ ਹੈ। ਫਿਰ ਉਹ ਪੂਰਾ ਜਿਹੜਾ ਉਹ ਸਾਰਾ ਸੀਗਾ, ਉਹ ਲੱਭ ਲੁੱਭ ਕੇ ਸਾਰਾ ਇਤਿਹਾਸ ਪੜ੍ਹਿਆ ਜੀ ਫਿਰ ਮੈਂ ਇਹਨਾਂ ਦਾ। ਫਿਰ ਮੇਰੇ ਅੱਖਾਂ ਖੁੱਲ੍ਹੀਆਂ ਵੀ ਯਾਰ, ਇਹ ਤੇ ਵਾਕਈ ਯਾਰ ਇੱਕ ਪਰਮਾਤਮਾ ਦੇ ਹੀ ਨੂਰ ਸੀਗੇ, ਪਰਮਾਤਮਾ ਦਾ ਹੀ ਨੂਰ ਹੈ। ਵੈਸੇ ਆਪਾਂ ਸਾਰੇ ਪਰਮਾਤਮਾ ਦੇ ਹੀ ਅੰਸ਼ ਹੈ। ਵੀ ਇਹ ਤਾਂ ਪਰਮਾਤਮਾ ਦਾ ਹੀ ਨੂਰ ਹੈ, ਰੱਬੀ ਰੂਹ ਹੈ। ਇੱਕ ਸੰਤ ਹੈ ਜਿਹੜੇ ਬਿਨਾਂ ਲਾਗ ਲਪੇਟ ਤੋਂ ਧੀਆਂ ਦੀ ਇੱਜ਼ਤ ਦੇ ਰਾਖੇ ਹੈ। ਕੁੜੀ ਭਾਵੇਂ ਹਿੰਦੂ ਦੀ ਹੋਵੇ, ਭਾਵੇਂ ਸਿੱਖ ਦੀ।
ਹਾਂ, ਸਿੱਖ ਦੀ।
ਕੋਈ ਉਹਦੇ ਨਾਲ ਬਦਤਮੀਜ਼ੀ ਕਰਦਾ ਹੈ, ਉਹਨੂੰ ਸੋਧ ਕੇ ਮੇਰੇ ਕੋਲ ਆਓ, ਮੈਂ ਦੇਖੂੰਗਾ। ਇਹ ਗੱਲ ਤੇ ਇੱਕ ਸੰਤ ਹੀ ਕਹਿ ਸਕਦੇ ਆ ਜੀ, ਹੋਰ ਕੋਈ ਨਹੀਂ ਕਹਿ ਸਕਦਾ।
ਬਾਕੀ ਮੈਂ ਹਰ ਸਵਾਲ ਦਾ ਜਵਾਬ ਦਊਂਗਾ। ਸੰਤ ਜਰਨੈਲ ਸਿੰਘ ਜੀ ਖਾਲਸਾ ਤੇ ਜੋ ਵੀ ਆਰੋਪ ਲਾਏ ਜਾਂਦੇ ਆ, ਜੋ ਵੀ ਚੀਜ਼ਾਂ ਹੈਗੀਆਂ, ਮੈਂ ਕਦੇ ਆਰਾਮ ਨਾਲ ਇਹਨਾਂ ਦਾ ਜਵਾਬ ਜ਼ਰੂਰ ਦਊਂਗਾ ਜੀ।
ਅਗਲੇ ਇੰਟਰਵਿਊ ਤੇ ਕਰਾਂਗੇ।
ਹਾਂਜੀ, ਮੈਂ ਤੱਥਿਆਤਮਕ ਰੂਪ ਤੋਂ ਜਵਾਬ ਦਊਂਗਾ ਜੀ। ਕਿਉਂ ਕੋਈ ਗੱਲ ਅਗਰ ਉਹਨਾਂ ਨੇ ਕਹੀ ਹੈ ਤੇ ਕਿਉਂ ਕਹੀ ਹੈ, ਫਿਰ ਉਹਦਾ ਪਿਛਲੇ ਸਾਰੇ ਰੀਜ਼ਨ ਦੱਸ ਕੇ ਫਿਰ ਦੱਸਾਂ।
ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸੰਤ ਜੀ ਜਿਹੜੇ ਆ ਉਹ ਹਰਿਮੰਦਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਬਾਹਰ ਆ ਜਾਂਦੇ ਤਾਂ ਆਰਮੀ ਅਟੈਕ ਹੀ ਨਾ ਕਰਦੀ।
ਜਨਰਲ ਸਿਨਹਾ ਦਾ ਕਹਿਣਾ ਹੈ ਜੀ, ਸੰਨ 1982, ਸੰਤ ਜਰਨੈਲ ਸਿੰਘ ਖਾਲਸਾ ਅਕਾਲ ਤਖਤ ਕਹਿ ਲਓ ਜਾਂ ਪੈਰਾਮਿਸਿਵ ਕਹਿ ਲਓ ਦਰਬਾਰ ਸਾਹਿਬ ਦਾ, ਇਹਦੇ ਚ ਆਏ ਆ 84 ਦੇ ਵਿੱਚ, ਜਨਵਰੀ ਦੇ ਆਸ-ਪਾਸ ਆਏ ਆ।
ਹਾਂਜੀ, ਬਿਲਕੁਲ ਸਹੀ।
ਆਮ ਰਾਈਟ ਨਾ? 1982 ਚ ਤੇ ਚਕਰਾਤਾ ਔਰ ਸਰਸਾਵਾ, ਇਹ ਯਮੁਨਾ ਨਗਰ ਤੋਂ ਥੋੜਾ ਅੱਗੇ ਸਿੱਧਾ ਜਾਈਏ ਸਹਾਰਨਪੁਰ ਵੱਲ ਤੇ ਸਰਸਾਵਾ ਆਉਂਦਾ ਹੈ। ਸਰਸਾਵਾ ਔਰ ਚਕਰਾਤੇ ਦੇ ਵਿੱਚ ਫਿਰ ਪ੍ਰੈਕਟਿਸ ਕਿਉਂ ਕੀਤੀ ਹੈ ਜੀ?
ਮਾਡਲ ਬਣਾ ਕੇ।
ਹਾਂ, ਮਾਡਲ ਬਣਾ ਕੇ ਕਿਉਂ ਫਿਰ ਪ੍ਰੈਕਟਿਸ ਕੀਤੀ ਗਈ ਹੈ? ਸਵਾਲ ਬਹੁਤ ਹੈ ਜੀ। ਸਰੈਂਡਰ ਉਹੀ ਇਹ ਗੱਲ ਕਹਿ ਸਕਦੇ ਆ ਜਿਨ੍ਹਾਂ ਦੇ ਆਈਡਲ ਸਾਵਰਕਰ ਹੈ। ਹੋਰ ਨਹੀਂ ਕੋਈ ਆਦਮੀ ਕਹਿ ਸਕਦਾ ਜੀ ਇਸ ਗੱਲ ਨੂੰ ਵੀ ਸਰੈਂਡਰ ਕਰ ਦਿੰਦਾ ਹੈ। ਅਧਰਮ ਦੇ ਅੱਗੇ ਸਰੈਂਡਰ ਕਰਨ ਦਾ ਮਤਲਬ ਕਿਆ ਹੁੰਦਾ ਹੈ ਜੀ? ਜ਼ਮੀਰ ਗਿਰਵੀ ਰੱਖ ਕੇ ਵੇਚਣਾ, ਆਪਣਾ ਜ਼ਮੀਰ ਹੀ ਵੇਚ ਦੇਣਾ। ਨਹੀਂ ਸੀ ਸੰਤਾਂ ਨੂੰ ਐਕਸੈਪਟੇਬਲ ਨਹੀਂ ਸੀਗਾ, ਉਹਨਾਂ ਨੇ ਸ਼ਹਾਦਤ ਦਿੱਤੀ ਹੈ ਜੀ ਆਪਣੀ। ਤੇ ਉਹ ਲੋਕ ਉਹਨਾਂ ਨੂੰ ਗਲਤ ਕਹਿ ਰਹੇ ਨੇ ਜਿਹੜੇ ਕੰਚਨ ਕੁਮਾਰੀ ਨੂੰ ਸ਼ਹੀਦ ਮੰਨਦੇ ਆ।
ਵੈਸੇ ਇਸ ਗੱਲ ਤੋਂ ਮੈਨੂੰ ਅਜੀਬ ਹੀ ਲੱਗਿਆ ਸੀ, ਕਿਸੇ ਬੰਦੇ ਨੇ ਇੰਟਰਵਿਊ ਕੀਤੀ, ਸ਼ਾਇਦ ਉਹ ਸਾਡੀ ਗੱਲਬਾਤ ਵੀ ਦੇਖੇਗਾ ਵੀ ਉਹ ਸ਼ਹੀਦ ਹੈ।
ਅਪਸੈਟ ਹੈ ਜੀ, ਮੈਂਟਲੀ ਅਪਸੈਟ ਲੋਕ ਹੈ ਜਿਹੜੇ ਅੱਜ ਹਿੰਦੂ ਦੇ ਲੀਡਰ ਬਣੇ ਬੈਠੇ ਆ। ਉਹ ਦੱਸੋ ਕੰਚਨ ਕੁਮਾਰੀ, ਹੁਣ ਕੰਚਨ ਕੁਮਾਰੀ ਭੈਣ ਹੈ ਔਰ ਪਾਇਲ ਦੁਸ਼ਮਣ ਹੈ। ਉਸ ਟਾਈਮ ਤੇ ਸਾਡੀ ਭੈਣ ਹੈ, ਸਾਡੀ ਧੀ ਹੈ। ਇੱਕ ਉਹ ਹੈਗਾ ਸਾਹਿਬ ਹੈਗੇ ਨੇ ਸਾਹਿਬ ਜੀ, ਉਹ ਕਹਿ ਰਹੇ ਸੀ ਕਿ ਮੇਰੇ ਘਰ ਆਓ, ਮੈਂ ਪ੍ਰੋਟੈਕਸ਼ਨ ਦਊਂਗਾ, ਤੁਸੀਂ ਮੈਨੂੰ ਦੱਸੋ ਤੁਹਾਨੂੰ ਕੋਈ ਧਮਕੀ ਦਿੰਦਾ ਅਗਰ ਵਲਗਰ ਕੰਟੈਂਟ ਬਣਾਉਣ ਵਾਲੀਆਂ ਕੁੜੀਆਂ ਨੂੰ, ਤੇ ਤੁਸੀਂ ਮੇਰੇ ਕੋਲ ਆਓ, ਮੈਂ ਪ੍ਰੋਟੈਕਸ਼ਨ ਦਊਂਗਾ।
ਹਰਜੀਤ ਸਿੰਘ ਦੀ ਗੱਲ ਕਰਦੇ ਪਏ ਸੀ।
ਹਾਂਜੀ, ਹਰਜੀਤ।
ਉਹ ਤਾਂ ਇਸ ਮਸਲੇ ਤੇ ਵੀ ਬੋਲੇ ਆ ਵੀ ਅਸੀਂ ਨਹੀਂ ਮਾਫੀ ਦੇਣੀ।
ਉਹਨਾਂ ਨੂੰ ਖੜਨਾ ਹੀ ਉਸ ਸਾਈਡ ਹੁੰਦਾ ਹੈ ਜੀ, ਜਿਹੜੀ ਸਾਈਡ ਅਧਰਮ ਹੋਏਗਾ ਉਸ ਤੋਂ ਉਹਨਾਂ ਨੇ ਖੜਨਾ ਹੀ ਉਸੇ ਸਾਈਡ ਹੈ। ਸ਼ੁਰੂ ਤੋਂ ਬਾਈ ਨੇਚਰ ਉਹ ਹੈਗੇ ਆ ਜੀ ਐਸੇ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਜੀ, ਹਰਜੀਤ ਸਿੰਘ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਤੁਸੀਂ ਇਸ ਟਾਈਮ ਹਰਿਦੁਆਰ